ਮਿੰਟੂ ਜੀ, ਕਿਸਾਨਾਂ ਦੀ ਇੱਕ ਮੀਟਿੰਗ ਹੋਣੀ ਚਾਰ ਮਈ ਨੂੰ ਕਹਿੰਦੇ ਕੇਂਦਰ ਦੇ ਨਾਲ, ਤੇ ਉਹ ਕਹਿੰਦੇ ਕਿ ਜੇ ਵਿੱਚ ਸਰਕਾਰ ਆ ਗਈ ਜਾਂ ਕੋਈ ਸਰਕਾਰ ਦਾ ਨੁਮਾਇੰਦਾ ਆ ਗਿਆ ਤੇ ਅਸੀਂ ਤੇ ਫਿਰ ਗੱਲ ਨਹੀਂ ਕਰਨੀ। ਇਹ ਕੀ ਮਸਲਾ ਹੈ ਜੀ? ਕੀ ਕਾਰਨ ਹੈ ਇਸ ਗੱਲ ਦਾ?
ਗੱਲ ਇਹ ਆ ਕਿ ਪੰਜਾਬ ਸਰਕਾਰ ਦੇ ਖਿਲਾਫ ਸਾਰੇ ਜਿਹੜੇ ਕਿਸਾਨ ਫਰੰਟ ਨੇ, ਉਹ ਇਸ ਵੇਲੇ ਲਾਂਗੜ ਖਿੱਚ ਕੇ ਖਲੋਤੇ ਆ, ਚਾਹੇ ਉਗਰਾਹਾਂ ਧੜਾ ਹੋਵੇ, ਚਾਹੇ ਦੋਨੇ ਐਸਕੇਐਮ ਹੋਣ।
ਜੀ। ਹੂੰ।
ਉਹਦਾ ਵੱਡਾ ਕਾਰਨ ਇਹ ਆ ਕਿ ਜਿਵੇਂ ਮੈਂ ਸ਼ੁਰੂ 'ਚ ਤੁਹਾਨੂੰ ਕਿਹਾ ਸੀਗਾ ਕਿ ਇੱਕ ਡੋਮੀਨੈਂਸ ਹੁੰਦੀ ਆ, ਉਸ ਡੋਮੀਨੈਂਸ ਨੂੰ ਜਦੋਂ ਚੈਲੰਜ ਕੀਤਾ ਜਾਂਦਾ ਹੈ ਜਾਂ ਉਸ ਨੂੰ ਖਤਮ ਕੀਤਾ ਜਾਂਦਾ ਹੈ, ਤਾਂ ਜੋ ਬਚੀ ਖੁਚੀ ਤਾਕਤ ਹੁੰਦੀ ਹੈ ਉਹ ਫਿਰ ਉਹਦੇ ਨਾਲ ਭਿੜਦੀ ਜ਼ਰੂਰ ਰਹਿੰਦੀ ਹੈ।
ਹੂੰ। ਬਿਲਕੁਲ।
ਤਾਂ ਇਸ ਵੇਲੇ ਜੋ ਕਿਸਾਨ ਏਕਤਾ ਸੀ ਜਾਂ ਕਿਸਾਨ ਤਾਕਤ ਸੀ, ਉਹ ਜਿਹੜੀ ਡੋਮੀਨੈਂਸ ਸੀ ਉਸ ਨੂੰ ਚੈਲੰਜ ਦਿੱਤਾ ਗਿਆ, ਇਹਨਾਂ ਨੂੰ ਜਿਵੇਂ ਮਤਲਬ ਕਿ ਉੱਥੋਂ ਚੁੱਕਿਆ ਗਿਆ।
ਜੀ। ਹੂੰ।
ਹੁਣ ਉਸ ਤੋਂ ਬਾਅਦ ਸਾਰੇ ਹੀ ਜਿਹੜੇ ਫੋਰਮ ਸੀਗੇ ਉਹ ਵਿਰੋਧ ਦੇ ਵਿੱਚ ਆ ਜਾਂਦੇ ਆ।
ਹੂੰ।
ਉਹਨਾਂ ਨੇ ਇਹਨਾਂ ਦੇ ਬੰਦੇ ਘੇਰਨੇ ਸਟਾਰਟ ਕਰ ਦਿੱਤੇ। ਤੁਸੀਂ ਇਹ ਦੇਖੋ ਨਾ ਕਿ ਹੁਣ ਤੇ ਉਗਰਾਹਾਂ ਵਾਲਿਆਂ ਨੇ ਵੀ ਕਹਿ ਦਿੱਤਾ ਪਿੱਛੇ ਜੇ ਆ ਚਾਰ ਕੁ ਦਿਨ ਪਹਿਲਾਂ ਕਿ ਅਸੀਂ ਇਹਨਾਂ ਦੇ ਵਿਧਾਇਕਾਂ ਦੇ, ਮੰਤਰੀਆਂ ਦੇ ਘਿਰਾਓ ਕਰਨੇ ਆ।
ਜੀ। ਹੂੰ।
ਹੁਣ ਇਹੀ ਗੱਲ ਆ ਕਿ ਉਹ ਕਹਿੰਦੇ ਕਿ ਗੱਲ ਸੈਂਟਰ ਨਾਲ ਹੋਣੀ ਆ ਸਾਡੀ, ਤੇ ਪੰਜਾਬ ਸਰਕਾਰ ਤੇ ਪਹਿਲਾਂ ਹੀ ਕਹਿ ਚੁੱਕੀ ਹੈ ਕਿ ਇਹਨਾਂ ਦੀ ਮੰਗ ਸਾਡੇ ਅਧਿਕਾਰ ਖੇਤਰ 'ਚ ਹੈ ਹੀ ਨਹੀਂ।
ਹੂੰ। ਹਾਂ, ਬਿਲਕੁਲ।
ਉਹ ਅਗਲੇ ਕਹਿੰਦੇ ਆ ਕਿ ਜਦੋਂ ਤੁਹਾਡੇ ਨਾਲ ਸਾਡਾ ਕੋਈ ਲੈਣਾ ਦੇਣਾ ਹੀ ਨਹੀਂ ਹੈ, ਫਿਰ ਲੱਲਾ ਖਾਖਾ ਹੀ ਨਹੀਂ ਹੈ, ਤੇ ਉੱਤੋਂ ਤੁਸੀਂ ਸਾਡੇ ਡਾਂਗ ਫੇਰੀ ਆ ਤੇ ਅਸੀਂ ਤੁਹਾਨੂੰ ਵਿੱਚ ਉੱਥੇ ਕਿਉਂ ਬਹਾਈਏ?
ਹੂੰ। ਜੀ। ਹੂੰ। ਬਿਲਕੁਲ।
ਆਹੀ ਰੌਲਾ ਹੈ ਨਾ, ਆਹੀ ਕਹਾਣੀ ਆ।
ਹੂੰ, ਇਹ ਤਾਂ ਗੱਲ ਜੀ।
ਸੋ ਇਹ ਕਹਾਣੀ ਜਿਹੜੀ ਆ ਅੱਗੇ ਜਾ ਕੇ ਇਹਨਾਂ ਵਾਸਤੇ ਹੋਰ ਵੀ ਕੰਮ ਖਰਾਬੇ ਵਾਲੀ ਆ, ਇਹ ਮੈਂ ਤੁਹਾਨੂੰ ਦੱਸ ਦੇਵਾਂ, ਕਿਉਂਕਿ ਤੁਸੀਂ ਦੇਖਿਆ ਹੋਣਾ ਸਿੱਖਿਆ ਕ੍ਰਾਂਤੀ ਦੇ ਵਿੱਚ ਸਭ ਤੋਂ ਜ਼ਿਆਦਾ, ਚਲੋ ਸੋਸ਼ਲ ਮੀਡੀਆ ਤੇ ਕੁਝ ਚੀਜ਼ਾਂ ਜਾਂ ਜੋ ਇਹ ਕਰ ਰਹੇ ਸੀਗੇ, ਮਤਲਬ ਕਿ ਜਿਸ ਤਰ੍ਹਾਂ ਦੀ ਪੀਆਰ ਸਟੰਟਬਾਜ਼ੀ ਜੀ ਸੀਗੀ, ਉਹ ਤਾਂ ਸਿਸੋਦੀਆ ਨੇ ਕਹਿ ਲਓ ਕਿ ਇਹਨਾਂ ਨੂੰ ਫਸਾ ਕੇ ਰੱਖ ਦਿੱਤਾ।
ਹੂੰ। ਜੀ, ਉਦਘਾਟਨਬਾਜ਼ੀ ਜਿਹੜੀ ਚੱਲੀ। ਹੂੰ।
ਟਰੋਲਿੰਗ ਵਗੈਰਾ ਜਿਹੜੀ ਹੁੰਦੀ ਹੈ ਨਾ, ਟਰੋਲਿੰਗ ਟਰਾਲਿੰਗ ਦੀ ਲੀਡਰਾਂ ਨੂੰ ਕੋਈ ਬਹੁਤੀ ਪਰਵਾਹ ਨਹੀਂ ਹੁੰਦੀ।
ਉਹਨਾਂ ਵਾਸਤੇ ਤਾਂ ਮਸ਼ਹੂਰੀਆਂ ਹੀ ਹੁੰਦੀਆਂ ਨੇ ਇਹ ਵੀ ਇੱਕ ਵਾਰ।
ਉਹ ਉਹਨਾਂ ਨੂੰ ਪਤਾ ਹੁੰਦਾ ਕਿ ਇੱਕ ਦਿਨ, ਦੋ ਦਿਨ। ਹੁਣ ਤੇ ਅਸੀਂ ਵੀ ਭੇਤੀ ਹੋ ਗਏ ਹਾਂ ਕਿ ਟਰੋਲਿੰਗ ਕੀ ਹੁੰਦੀ ਹੈ।
ਹੂੰ।
ਇੱਕ ਹੱਲਾ ਹੁੰਦਾ ਜੀ ਚੌਵੀ ਘੰਟੇ, ਜਿਹੜਾ ਚੱਲ ਗਿਆ ਚੱਲ ਗਿਆ, ਠੀਕ ਹੈ ਨਾ ਜੀ?
ਹੂੰ। WhatsApp status ਵਾਲਾ ਕੰਮ ਆਪੇ ਹਟ ਜਾਣਾ ਉਹਨੇ।
ਜੋ ਹਾਂਜੀ ਹਾਂਜੀ ਜੋ ਬਿਖਰ ਗਿਆ ਤਾਂ ਬਿਖਰ ਗਿਆ, ਜੋ ਨਿਖਰ ਗਿਆ ਤਾਂ ਨਿਖਰ ਗਿਆ, ਆਹੀ ਚੀਜ਼ ਹੁੰਦੀ ਹੈ ਸਭ।
ਹੂੰ।
ਤਾਂ ਗੱਲ ਇਹ ਹੈ ਕਿ ਟਰੋਲਿੰਗ ਦੀ ਕੋਈ ਵੱਡੀ ਵੱਡੀ ਪ੍ਰੋਬਲਮ ਨਹੀਂ ਹੁੰਦੀ, ਕਿਉਂਕਿ ਸਾਡੇ ਪੰਜਾਬੀ ਜਿਹੜੇ ਇੱਕ ਥਾਂ ਤੇ ਥੋੜ੍ਹੀ ਖਲੋਂਦੇ ਆ।
ਜੀ। ਹੂੰ।
ਕਦੇ ਥਾਰ ਵਾਲੀ ਆ ਗਈ ਤੇ ਕਦੇ ਕੋਈ ਆ ਗਈ, ਕਦੇ ਕੋਈ ਆਂਟੀ ਆ ਗਈ ਤੇ ਫਲਾਣੀ ਆ ਗਈ, ਤਾਂ ਉਹਦਾ ਮਤਲਬ ਕਿ ਚੱਲ ਪਿਆ ਕੰਮ, ਫਲਾਣੀ ਆ ਗਈ ਜੀ ਤੇ ਜਾਂ ਫਲਾਣਾ ਆ ਗਿਆ ਜੀ, ਉਹ ਚੱਲਦਾ ਰਹਿੰਦਾ।
ਹੂੰ। ਉਹ ਮਤਲਬ ਸਾਡੇ ਵੀ ਕਹਿ ਲਓ ਕਿ ਬਦਲਦੀਆਂ ਰਹਿੰਦੀਆਂ ਨੇ ਸਾਡੀਆਂ
ਪਰ ਬੇਸਿਕਲੀ ਜੇ ਤੁਸੀਂ ਦੇਖੋਗੇ ਨਾ, ਤਾਂ ਇਹਨਾਂ ਦੇ ਵਿਧਾਇਕਾਂ 'ਚ ਘਬਰਾਹਟ ਇਸ ਗੱਲ ਨੂੰ ਲੈ ਕੇ ਹੋਈ ਕਿ ਜਿਹੜੇ ਇਹ ਆਗੂ ਹੁੰਦੇ ਆ, ਇੱਕ ਤੇ ਇਹ ਆ ਕਿ ਉਹ ਇਹਨਾਂ ਨੂੰ ਸਵਾਲ ਤਗੜੇ ਕਰ ਜਾਂਦੇ ਆ, ਠੀਕ ਹੈ ਨਾ ਜੀ?
ਜੀ। ਹੂੰ।
ਹੁਣ ਕਿਸਾਨ ਆਗੂ ਇਕੱਲੀ ਕਿਸਾਨੀ ਨਾਲ ਜੁੜਿਆ ਤਾਂ ਸਵਾਲ ਨਹੀਂ ਕਰਦੇ, ਉਹ ਛੱਤੀ ਸਵਾਲ ਤੇ ਸਕੂਲ ਨਾਲ ਜੁੜਿਆ ਕਰ ਦਿੰਦੇ, ਅੱਗੋਂ ਕਰ ਜਾਂਦੇ ਨੇ ਛੱਤੀ ਸਵਾਲ ਉਹ ਇੱਧਰੋਂ ਸਕੂਲ ਨਾਲ ਜੁੜੇ ਕਰ ਜਾਂਦੇ ਆ।
ਜੀ। ਹੂੰ। ਜੀ, ਬਿਲਕੁਲ ਬਿਲਕੁਲ। ਜੀ।
ਤਾਂ ਇਸ ਕਰਕੇ ਇਹਨਾਂ ਲਈ ਦੋਹਰੀ ਚਿੰਤਾ ਬਣ ਗਈ।
ਹੂੰ।
ਇੱਕ ਤੇ ਇਹ ਆ ਕਿ ਭਈ ਪਿੰਡਾਂ 'ਚ ਵੜੀਏ ਕਿਸ ਤਰ੍ਹਾਂ, ਠੀਕ ਹੈ ਨਾ ਜੀ?
ਜੀ।
ਤੇ ਦੂਜਾ ਇਹ ਆ ਕਿ ਜਿਹੜੀ ਸਿੱਖਿਆ ਕ੍ਰਾਂਤੀ ਸੀਗੀ ਉਹਦਾ ਪ੍ਰਭਾਵ ਨਕਾਰਾਤਮਕ ਹੀ ਗਿਆ, ਸਕਾਰਾਤਮਕ ਨਹੀਂ ਗਿਆ, ਠੀਕ ਹੈ ਜੀ?
ਹੂੰ, ਸਕਾਰਾਤਮਕ ਨਹੀਂ ਗਿਆ, ਬਿਲਕੁਲ ਜੀ।
ਸੋ ਇਸ ਕਰਕੇ ਮੇਰੇ ਖਿਆਲ ਦੇ ਨਾਲ ਸਰਕਾਰ ਨੂੰ ਸ਼ੀਸ਼ਾ ਵਿਖਾਇਆ ਕਿਸਾਨ ਆਗੂਆਂ ਨੇ ਕਿ ਹੁਣ ਤੁਹਾਡੇ ਨਾਲ ਸਾਡੀ ਬਣ ਨਹੀਂ ਆਉਣੀ, ਆਪਣਾ ਕੰਮ ਇਦਾਂ ਹੀ ਚੱਲੂਗਾ।
ਹੂੰ। ਜੀ।
ਤਾਂ ਮਤਲਬ ਕਿ ਉਹ ਸੰਕੇਤ ਵੀ ਆ, ਸੰਦੇਸ਼ ਵੀ ਆ ਕਿ ਪੰਜਾਬ ਸਰਕਾਰ ਦੇ ਨਾਲ ਉਹਨਾਂ ਦਾ ਆਡਾ ਜਿਹੜਾ ਉਹ ਗਾਂਹ ਵੀ ਲੱਗਿਆ ਰਹੂਗਾ।
ਜੀ ਬਿਲਕੁਲ ਬਿਲਕੁਲ ਮਿੰਟੂ ਜੀ, ਸ਼ੁਕਰੀਆ ਜੀ ਸਾਰੇ ਦੋਸਤਾਂ ਦਾ। ਇੱਕ ਕਮੈਂਟ ਮੈਂ ਥੋੜ੍ਹਾ ਜਿਹਾ ਪਿਛਲੀ ਖਬਰ ਨਾਲ ਜੁੜਿਆ ਹੋਇਆ ਪੀ ਬੀ ਇਕੱਤੀ ਹੋਰਾਂ ਦਾ ਪੜ੍ਹ ਦਿੰਦਾ। ਇਹ ਕਹਿੰਦੇ ਕਿ ਮੇਰੇ ਕੋਲ ਪੜ੍ਹਦੇ ਸੋਲਾਂ ਸਤਾਰਾਂ ਵਿੱਚ ਜੋ ਬੱਚੇ ਕਹਿੰਦੇ ਪੜ੍ਹਦੇ ਹੁੰਦੇ ਸੀ ਕਲਾਸ ਦੇ ਵਿੱਚੋਂ ਘੱਟੋ ਘੱਟ ਤਿੰਨ ਤਿੰਨ ਨੌਵੀਂ ਦਸਵੀਂ ਦੇ ਕਹਿੰਦੇ ਵੀ ਨਸ਼ਿਆਂ ਦੇ ਵਿੱਚ ਪੈ ਗਏ ਆ। ਸਟਾਫ ਨੇ ਸਮਝਾਇਆ ਵੀ ਹੈ, ਪਰ ਪੀੜਤ ਹੋਣ ਤਾਂ ਫਿਰ ਇਲਾਜ ਨਾਲ ਸੰਭਵ ਹੈ ਜਾਂ ਗਰੀਬ ਚਾਰੇ ਗਰੀਬ ਭਾਈਚਾਰੇ ਦੇ ਹੈ? ਇਲਾਜ ਤਾਂ ਸੰਭਵ ਹੈ ਜੀ, ਪਰ ਇਹਦੇ 'ਚ ਇਹ ਵੀ ਹੈ ਕਿ ਜੇ ਅਗਲੇ ਦੀ ਆਪਦੀ ਇੱਛਾ ਹੋ ਗਈ ਹੈ ਨਾ, ਉਹ ਵੀ ਬੜਾ ਜ਼ਰੂਰੀ ਹੁੰਦਾ ਹੈ। ਅਤੇ ਇਹ ਬੜੀ ਕਹਿ ਲਓ ਕਿ ਗੰਭੀਰ ਗੱਲ ਹੀ ਹੈ, ਨੌਵੀਂ ਦਸਵੀਂ ਕਲਾਸ ਦੇ ਬੱਚੇ ਜੇ ਨਸ਼ਿਆਂ ਦੇ ਵਿੱਚ ਪੈ ਜਾਂਦੇ ਆ।
ਰੌਲਾ ਤੇ ਤੁਸੀਂ ਇੱਕ ਸ਼ਬਦ ਇਸਤੇਮਾਲ ਕੀਤਾ ਇੱਛਾ, ਪਰ ਇੱਛਾ ਹੋਏਗੀ ਕਿਵੇਂ?
ਹੂੰ
ਇੱਛਾ ਪੈਦਾ ਕਰਨੀ ਪੈਂਦੀ ਹੈ ਕਈ ਵਾਰ, ਕਈ ਵਾਰ ਇੱਛਾ ਪੈਦਾ ਹੋ ਜਾਂਦੀ ਹੈ, ਉਹ ਹਾਲਾਤਾਂ ਤੇ ਹੁੰਦਾ ਜੀ, ਠੀਕ ਹੈ ਨਾ ਜੀ।
ਹੂੰ ਜੀ।
ਹਾਲਾਤ ਕਈ ਵਾਰ ਤੁਹਾਡੇ ਸਾਹਮਣੇ ਇਦਾਂ ਦੀ ਪਰਿਸਥਿਤੀ ਬਣਾਉਂਦੇ ਆ ਕਿ ਤੁਸੀਂ ਆਪਦੀ ਇੱਛਾ ਜਿਹੜੀ ਹੈ ਜਗਾ ਲੈਂਦੇ ਹੋ, ਪਰ ਜਿਹੜੀ ਇਹ ਉਮਰ ਦੱਸ ਰਹੇ ਆ ਉਹਦੇ ਵਿੱਚ ਉਹਨਾਂ ਦੀ ਇੱਛਾ ਤੇ ਹੋਰ ਨਜ਼ਾਰੇ ਲੈਣ ਦੀ ਹੋਏਗੀ, ਠੀਕ ਹੈ ਨਾ ਜੀ।
ਹੂੰ ਹੂੰ ਸਹੀ ਗੱਲ ਤਾਂ ਉਹਦੇ ਪਤਾ ਹੀ ਨਹੀਂ ਹੁੰਦਾ ਜੀ।
ਸੋ ਇਸ ਵਾਸਤੇ ਇਹੋ ਆ ਕਿ ਕਾਉਂਸਲਿੰਗ ਇੱਕ ਬੈਸਟ ਵੇ ਹੈ, ਤਰੀਕਾ ਕਿ ਜਿਹਦੇ ਨਾਲ ਇੱਛਾ ਬਣ ਜਾਵੇ, ਠੀਕ ਹੈ ਨਾ ਜੀ।
ਹੂੰ ਜੀ।
ਕੋਈ ਜੜੀ ਬੂਟੀ ਨਾਲ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਇੱਛਾ ਜੜੀ ਬੂਟੀ ਨਾਲ ਨਹੀਂ ਜਾਗਦੀ, ਠੀਕ ਹੈ ਜੀ।
ਹੂੰ ਹੂੰ ਬਿਲਕੁਲ।
ਤਾਂ ਗੱਲ ਇਹ ਆ ਕਿ ਕਾਉਂਸਲਿੰਗ ਬਿਹਤਰ ਹੋ ਜਾਵੇ ਤਾਂ ਮੰਨ ਲਓ, ਮੈਂ ਫਿਰ ਵਾਰ-ਵਾਰ ਕਹਿੰਦਾ ਕਿ ਸੌ ਚੋਂ ਇੱਕ ਦੋ ਪੰਜ ਪਰਸੈਂਟ ਤੱਕ ਹੀ ਲਾ ਕੇ ਚੱਲੋ, ਠੀਕ ਹੈ ਜੀ।
ਜੀ।
ਸੌ ਚੋਂ ਸੌ ਨਹੀਂ ਮੁੜਦੇ, ਇਹ ਸੱਚ ਆ, ਔਰ ਇਹ ਸੱਚ ਮੇਰੇ ਖਿਆਲ ਦੇ ਨਾਲ ਦੁਨੀਆ ਦੇ ਕੋਨੇ-ਕੋਨੇ ਦਾ ਸੱਚ ਆ। ਤਾਂ ਕਾਉਂਸਲਿੰਗ ਵਗੈਰਾ ਕੀਤੀ ਜਾਣੀ ਚਾਹੀਦੀ ਆ।
ਹੂੰ ਬਿਲਕੁਲ।
ਕੋਈ ਬੱਚਾ ਇਸ ਗੱਲ ਨੂੰ ਰਿਅਲਾਈਜ਼ ਕਰ ਲਵੇ ਕਿ ਹਾਂ ਯਾਰ ਮੈਂ ਗਲਤ ਰਸਤੇ ਤਾਂ ਰਸਤੇ ਤੇ ਆ, ਤਾਂ ਹੋ ਸਕਦਾ ਕਿ ਮੁੜ ਆਵੇ।